samyukt kisan morcha ਗੈਰ ਰਾਜਨੀਤਿਕ ਦੀਆਂ ਪੰਜ ਜਥੇਬੰਦੀਆਂ ਦੇ ਵੱਲੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਦੀ ਪ੍ਰਧਾਨਗੀ ਹੇਠ ਪ੍ਰਦਰਸ਼ਨ ਕੀਤਾ ਗਿਆ। ਸੋ ਇਸੇ ਉਪਰੰਤ ਜਾਣਕਾਰੀ ਦਿੰਦੇ ਹੋਏ samyukt kisan morcha ਗੈਰ ਰਾਜਨੀਤਿਕ ਦੇ ਆਗੂ ਨੇ ਦੱਸਿਆ ਕਿ 10 ਤੋਂ 4 ਵਜੇ ਤੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਅਤੇ bharti kisan union ਖੋਸਾ ਤੇ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਸਮੇਤ ਹੋਰ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ 7 ਥਾਵਾਂ ਤੇ ਟੋਲ ਪਲਾਜ਼ਾ ਬੰਦ ਕਰਕੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ। ਇਸੇ ਦੌਰਾਨ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਹੜ੍ਹ ਦੇ ਕਾਰਨ ਪੰਜਾਬ ਦੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਪੰਜਾਬ ਦੇ ਅੰਦਰ ਨਸ਼ੇ ਦਾ ਬੋਲਬਾਲਾ ਹੈ, ਜਿਸ ਕਾਰਨ ਪੰਜਾਬ ਦੀ ਨੌਜਵਾਨ ਪੀੜ੍ਹੀ ਆਏ ਦਿਨ ਮੌਤ ਦੇ ਮੂੰਹ ਦੇ ਵਿੱਚ ਜਾ ਰਹੀ ਹੈ, ਪਰ ਸਰਕਾਰ ਇਸ ਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ ਤੇ ਨਾ ਹੀ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਸੋ ਅਜਿਹੀਆਂ ਸਾਡੀਆਂ ਹੋਰ ਵੀ ਕਈ ਮੰਗਾਂ ਨੇ ਜੋ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਸੋ ਇਸੇ ਕਰਕੇ ਅਸੀਂ ਇਹ ਜਿਹੜਾ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕੀਤਾ ਹੈ।
ਮਸਲਾ ਜੀ, ਜੇ ਅੱਜ ਪੰਜਾਬ ਦੇ ਵਿੱਚ ਟ੍ਰੇਨਾਂ ਦੇ ਅੱਗੇ ਚਾਹੇ ਹਾਈਵੇ ਜਿੰਨੇ ਵੀ ਜਾਮ ਕੀਤੇ ਗਏ ਆ, ਇਹ ਪੰਜਾਬ ਔਰ ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਬਰਖਲਾਫ ਅੱਜ ਚੱਕੇ ਜਾਮ ਕੀਤੇ ਗਏ ਆ, ਕਿਉਂਕਿ ਪੰਜਾਬ ਦੇ ਵਿੱਚ ਜੋ ਪਿੱਛੇ ਹੜ੍ਹ ਆਏ ਸੀ, ਹੜ੍ਹ ਨੇ ਪਾਣੀ ਨੇ ਬਹੁਤ ਨੁਕਸਾਨ ਕੀਤਾ। ਉਸ ਪਾਣੀ ਦੇ ਨਾਲ ਬਾਹਰ ਦਰਿਆ 'ਚੋਂ ਸੱਪ ਬੜਾ ਨਿਕਲਿਆ। ਉਹ ਸੱਪ ਨੇ ਲੜਨ ਕਰ ਬੜੀਆਂ ਪੰਜਾਬ ਦੇ ਵਿੱਚ ਮੌਤਾਂ ਹੋ ਚੁੱਕੀਆਂ। ਇੰਨਾ ਮੁਲਕ ਰੁੜ ਗਿਆ, ਸਾਡੇ ਸੰਦ ਟਰੈਕਟਰ ਰੁੜ ਗਏ, ਸਾਡੀਆਂ ਜਿਹੜੇ ਡੇਰੇ ਸੀ ਵਿੱਚ ਦਰਿਆ ਦੇ ਆਪਣੀ ਮਾਲਕੀ ਜ਼ਮੀਨ ਦੇ ਵਿੱਚ, ਉਹ ਵੀ ਪਾਣੀ ਦੀ ਵਹਿ ਰੁੜ ਗਏ। ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਦੇ ਕਿਤੇ ਉੱਚੀਆਂ ਨੀਵੀਆਂ, ਕਿਤੇ ਖੂਹ ਪੈ ਗਏ, ਪਾਣੀ ਇੰਨਾ ਡੂੰਘਾ ਚਲੇ ਗਿਆ, ਕਿਤੇ ਪਹਾੜੀਆਂ ਬਣਾਤੀਆਂ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਉਹਨਾਂ ਦਾ ਵੀ ਮੁਆਵਜ਼ਾ ਦਿੱਤਾ ਜਾਵੇ। ਸਾਡੇ ਨਾਂ ਤੇ ਜਿਹੜੇ ਟਰੈਕਟਰ ਟਰਾਲੀਆਂ ਸੰਦ ਰੁੜ ਗਏ ਨੇ, ਸਾਨੂੰ ਉਹਨਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਜਿਹੜੇ ਲੋਕ ਸੱਪ ਲੜ ਕੇ ਮਰ ਗਏ ਆ ਦਰਿਆ ਦੇ ਵਿੱਚੋਂ ਨਿਕਲ ਕੇ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬੋਰਾਂ ਦਾ ਨੁਕਸਾਨ ਹੋਇਆ, ਜਿੰਨੇ ਵੀ ਸਾਡੇ ਦਰਿਆ ਦੇ ਅੰਦਰ ਬੋਰ ਸੀ ਸਾਡੀ ਮਾਲਕੀ ਜ਼ਮੀਨ ਦੇ ਵਿੱਚ, ਉਹ ਸਾਰੇ ਬਰਬਾਦ ਹੋ ਚੁੱਕੇ ਨੇ, ਮੋਟਰਾਂ ਤੱਕ ਜੋ ਬਰਬਾਦ ਹੋ ਚੁੱਕੀਆਂ। ਸਾਨੂੰ ਹਰ ਇੱਕ ਚੀਜ਼ ਦਾ ਜੋ ਬਣਦਾ ਮੁਆਵਜ਼ਾ, ਕਿਉਂਕਿ ਸਰਕਾਰ ਸਾਡੇ ਤੋਂ ਟੈਕਸ ਲੈਂਦੀ ਆ। ਇਸ ਦਰਿਆ ਦੇ ਵਿੱਚੋਂ ਅਨੇਕਾਂ ਖਰਬਾਂ ਕਰੋੜਾਂ ਰੁਪਏ ਦੀ ਰੇਤਾ ਵੇਚ ਕੇ ਇਹ ਦਰਿਆ ਚੋਂ ਸਰਕਾਰ ਪਲਦੀ ਆ। ਉਹ ਦਰਿਆ ਵਾ ਜਿੱਥੇ ਕਿਸਾਨਾਂ ਦੀ ਮਾਲਕੀ ਜ਼ਮੀਨ ਆ, ਉੱਥੇ ਕਿਸਾਨ ਜਿਹੜੇ ਆ ਰੁੜ ਗਏ ਆ। ਅੱਜ ਬੁਰੀ ਹਾਲਤ ਆ। ਕਿਸਾਨ ਵੇਂਹਦੇ ਆ ਵੀ ਹੁਣ ਕਣਕ ਕਿਸ ਤਰ੍ਹਾਂ ਬੀਜਣੀ ਆ। ਕਈ ਇਲਾਕੇ ਤੇ ਇਹੋ ਜਿਹੇ ਵੀ ਜਿੱਥੇ ਕਣਕ ਦਾ ਸੀਜ਼ਨ ਵੀ ਨਹੀਂ ਬੀਜਿਆ ਜਾਣਾ। ਮੈਂ ਸਰਕਾਰ ਤੋਂ ਫਿਰ ਮੰਗ ਕਰਦਾ, ਇਹਨਾਂ ਨੂੰ ਜਲਦੀ ਤੋਂ ਜਲਦੀ ਮੁਆਵਜ਼ਾ ਦਿੱਤਾ ਜਾਵੇ। ਸੈਂਟਰ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ ਵੀ ਜਿਹੜਾ 6800 ਰੁਪਇਆ ਦਿੱਤਾ, ਇਹ ਸਾਨੂੰ ਮਨਜ਼ੂਰ ਨਹੀਂ ਗਾ। ਘੱਟੋ ਘੱਟ ਵੀ ਕਿੱਲੇ ਦਾ 20,000 ਸੈਂਟਰ ਦੇਵੇ, 30,000 ਪੰਜਾਬ ਪਾਵੇ, 50,000 ਤਕਰੀਬਨ ਕਿੱਲੇ ਦਾ ਜਿਹੜਾ ਵਾ ਹਰ ਕਿਸਾਨ ਨੂੰ ਦਿੱਤਾ ਜਾਵੇ। ਇਸ ਤਰ੍ਹਾਂ ਜਿੱਥੇ ਜਿੱਥੇ ਵੀ ਕੋਈ ਮੌਤਾਂ ਆਈਆਂ, ਉਹਨਾਂ ਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਹਰੀਕੇ ਧਰਨਾ ਦੇ ਰਹੇ ਜੇ, ਕਿਹੜੇ ਮੰਗ ਨੂੰ ਲੈ ਕੇ ਦੇ ਰਹੇ ਜੀ ਮਸਲੇ ਨੂੰ?
ਸਭ ਤੋਂ ਪਹਿਲਾਂ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਜਿਹੜਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਅੱਜ ਬੰਗਾਲੀਪੁਰ ਨਹਿਰਾਂ ਹਰੀਕੇ ਹੈਡਵਰਕ 54 ਨੰਬਰ ਰੋਡ ਤੇ ਪੁੱਜੇ ਔਰ ਵੱਡੇ ਪੂਰਨ ਤੌਰ ਤੇ ਇੱਥੇ ਵੱਡੀ ਗਿਣਤੀ, ਵੱਡੀ ਤਾਦਾਦ ਦੇ ਵਿੱਚ ਜਾਮ ਕੀਤਾ ਗਿਆ, ਜਿਹਦੇ ਵਿੱਚ bharti kisan union ਸੁਖਜਿੰਦਰ ਸਿੰਘ ਜੀ ਖੋਸਾ ਅਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ, ਸਾਥੀਆਂ ਵੱਲੋਂ, ਸਾਰਿਆਂ ਵੱਲੋਂ ਜਿਹੜਾ ਇੱਥੇ ਵੱਡੇ ਪੱਧਰ ਤੇ ਜਾਮ ਕੀਤਾ ਗਿਆ ਔਰ ਵੱਡੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ ਵੀ ਇੱਥੇ ਕਿਸਾਨ ਪੁੱਜੇ ਆ। ਔਰ ਇਸੇ ਤਰ੍ਹਾਂ ਹੀ ਪੂਰੇ ਪੰਜਾਬ ਦੇ ਅੰਦਰ 7 ਜਗ੍ਹਾ ਦੇ ਵਿੱਚ ਜਾਮ ਆ, ਜਿਹੜਾ ਮਾਨਾ ਵਾਲਾ ਦਿੱਲੀ ਮਾਰਗ ਦੇ ਵਿੱਚ ਵੱਡੇ ਪੱਧਰ ਤੇ ਉੱਥੇ ਜਾਮ ਆ। ਉੱਥੇ ਸੁਖਜੀਤ ਸਿੰਘ ਜੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਤੇ ਸਤਨਾਮ ਸਿੰਘ ਜੀ ਬਾਗੜੀਆ ਪਗੜੀ ਸੰਭਾਲ ਲਹਿਰ ਜੱਟਾ ਔਰ ਉੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਇਸੇ ਤਰ੍ਹਾਂ ਬੁੱਘੀਪੁਰਾ ਚੌਂਕ ਦੇ ਵਿੱਚ ਸੁਖਜਿੰਦਰ ਸਿੰਘ ਖੋਸਾ ਜੀ ਖੁਦ ਅਗਵਾਈ ਕਰ ਰਹੇ ਆ। ਇਧਰਲੇ ਪਾਸੇ ਜਿਹੜਾ ਹੈਗਾ ਵਾ ਫਿਰੋਜ਼ਪੁਰ ਚੁੰਗੀ ਤੇ ਉੱਥੇ ਜਸਵਿੰਦਰ ਸਿੰਘ ਸਾਈਆਂ ਵਾਲਾ ਭਾਰਤੀ kisan union ਸਰਜੀਤ ਸਿੰਘ ਮਾਨਸਾ ਤੇ ਹੋਰ ਆਪਣੀਆਂ ਜਥੇਬੰਦੀਆਂ ਵੀ ਉੱਥੇ ਭਰਾਤਰੀ ਜਿਹੜੀਆਂ ਵਾ ਉੱਥੇ ਅਗਵਾਈ ਕਰ ਰਹੀਆਂ। ਇੱਦਾਂ ਸਾਰੇ ਵੱਡੇ ਪੱਧਰ ਤੇ ਹਾਈਵੇ ਤੇ ਜਾਮ ਹੋਇਆ ਕਿ ਜਿਹੜਾ ਕੁਦਰਤ ਦੀ ਕਰੋਪੀ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਵਾ ਪੰਜਾਬ ਦੇ ਅੰਦਰ ਹੜ੍ਹ ਪੀੜਤ ਔਰ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਜਿਹਦੇ ਵਿੱਚ ਲੋਕਾਂ ਦੇ ਘਰ ਢਹਿ ਗਏ, ਬੋਰਾਂ ਦੇ ਵਿੱਚ ਰੇਤਾ ਚੜ੍ਹ ਗਈ ਔਰ ਜਾਨਾਂ ਚਲੇ ਗਈਆਂ। ਕਪੂਰਥਲੇ ਦੇ ਵਿੱਚ ਦੋ ਬੱਚੇ ਜਿਹੜੇ ਆ ਉਹ ਕੰਮ ਕਰਦੇ ਆ ਉੱਥੇ ਉਹ ਖਤਮ ਹੋ ਗਏ, ਜਿਹੜੇ 10-10 ਸਾਲ ਦੇ ਬੱਚੇ ਸੀ, ਔਰ ਬਹੁਤ ਤਹਿਸ ਨਹਿਸ ਹੋਈ ਆ। ਔਰ ਉਹਦੇ ਨਾਲ ਨਾਲ ਪੂਰਾ ਅਸੀਂ 3 ਮਹੀਨੇ ਵੇਟ ਕਰਦੇ ਰਹੇ ਹਾਂ ਕਿ ਕੋਈ ਸੀਐਮ ਭਗਵੰਤ ਮਾਨ ਕੋਈ ਜਨਤਕ ਲੋਕਾਂ ਦੇ ਨਾਲ ਕੋਈ ਆਕਸੀਜਨ ਦੇਵੇ ਔਰ ਮੁਆਵਜ਼ਾ ਜਿਹੜਾ ਬਣਦਾ ਹੱਕ ਆ ਕਿਸਾਨਾਂ ਦਾ ਉਹ ਦੇਵੇ, ਕਿ 3 ਮਹੀਨਿਆਂ ਦੇ ਵਿੱਚ ਵੇਟ ਕਰਦੇ ਰਿਹਾ, ਕੋਈ ਗੱਲ ਨਹੀਂ, ਇੱਕੋ ਹੀ ਡੀਂਗਾ ਮਾਰਦਾ ਰਿਹਾ ਕਿ ਅਸੀਂ ਮੁਰਗੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀ ਦੇ ਪੈਸੇ ਦੇਵਾਂਗੇ, ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਸੈਂਟਰ ਤੋਂ ਕੁਛ ਨਹੀਂ ਮੰਗਦੇ। ਜਿਹੜਾ ਕਿ ਮਜ਼ਾਕੀਆ ਤੌਰ ਤੇ ਇੱਕ 6800 ਰੁਪਈਆ ਸੈਂਟਰ ਵੱਲੋਂ ਆਇਆ ਤੇ ਆਪ ਉਹ ਚੁੱਪ ਧਾਰ ਕੇ ਬੈਠ ਗਿਆ ਵਾ। ਔਰ ਜਿਹਦਾ ਤਕਸੀਮ ਕਰਨੀ ਆ, ਇਹ ਇੱਕ ਕਿਸਾਨਾਂ ਦਾ ਬਜਟ ਆ ਔਰ ਜਦੋਂ ਮੰਡੀਆਂ ਦੇ ਵਿੱਚ ਭਾਅ ਵੱਧਦਾ ਵਾ ਫਸਲਾਂ ਦਾ, ਉਦੋਂ ਇਹ ਬਜਟ ਰੱਖਿਆ ਜਾਂਦਾ ਡੋਬਾ ਰਾਹਤ ਵਾਸਤੇ, ਸੋਕਾ ਰਾਹਤ ਵਾਸਤੇ, ਤੇ ਉਹ ਬਜਟ ਜਿਹੜਾ ਵਾ ਸਾਡਾ ਹੀ ਔਰ ਸਾਡੇ ਹੀ ਜਨਤਕ ਲੋਕਾਂ ਨੂੰ ਤਕਸੀਮ ਕਰਨਾ ਤੇ ਜਿਹੜਾ ਚੁੱਪ ਵੱਟ ਕੇ ਬੈਠਾ। ਔਰ ਕੁਲਦੀਪ ਸਿੰਘ ਮਾਨਯੋਗ ਧਾਰੀਵਾਲ ਨਾਲ ਸੀਐਮ ਨਾਲ ਮੀਟਿੰਗਾਂ ਲੱਗ ਵੀ ਚੁੱਕੀਆਂ ਸੀ, ਜਿਹਦੇ ਵਿੱਚ 30,000 ਰੁਪਈਆ ਲੰਪੀ ਸਕਿਨ ਦੇ ਨਾਲ ਜਿਹੜੀਆਂ ਗਾਵਾਂ ਮਰੀਆਂ, ਡੰਗਰ ਮਰੇ, ਉਹ ਸੈਂਟਰ ਵੱਲੋਂ ਜਿਹੜਾ ਪੁੱਜ ਚੁੱਕਾ ਪੰਜਾਬ ਦੇ ਖਜ਼ਾਨੇ 'ਚ, ਪਰ ਪੰਜਾਬ ਦੇ ਖਜ਼ਾਨੇ ਨੇ ਅਜੇ ਤੱਕ ਸੀਐਮ ਭਗਵੰਤ ਮਾਨ ਨੇ ਕੋਈ ਉਹਨਾਂ ਲੋਕਾਂ ਨੂੰ, ਫਾਰਮਰਾਂ ਨੂੰ ਤਕਸੀਮ ਨਹੀਂ ਕੀਤਾ। ਔਰ ਇਸੇ ਤਰ੍ਹਾਂ ਵੱਡੇ ਪੱਧਰ ਤੇ ਚਿੱਟੇ ਦਾ ਦਰਿਆ ਜਿਹੜਾ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਜਿਹੜਾ ਉਹ ਵਗ ਰਿਹਾ ਕਿ ਬੜੀਆਂ ਬੜੀਆਂ ਡੀਂਗਾਂ ਮਾਰੀਆਂ, ਵੱਖ-ਵੱਖ ਸਰਕਾਰਾਂ ਆਈਆਂ ਔਰ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣ ਕੇ ਔਰ ਕੈਪਟਨ ਸਰਕਾਰ ਵਰਗੇ ਧੋਖਾ ਦੇ ਜਾਂਦੇ ਰਹੇ ਗੁਟਕਾ ਸਾਹਿਬ ਦੀ ਕਸਮ ਖਾ ਕੇ ਵੀ, ਤੇ ਹੁਣ ਵੀ ਸੀਐਮ ਨੇ ਔਰ ਇਹਨਾਂ ਦੇ ਚਹੇਤਿਆਂ ਨੇ ਇਹ ਗੱਲ ਰੱਖੀ ਸੀ ਕਿ ਜਿਹੜਾ ਨਸ਼ਾ ਵੇਚਦਾ ਉਹ ਸਾਨੂੰ ਵੋਟ ਨਾ ਪਾਵੇ, ਪਰ ਅੱਜ 2 ਸਾਲ ਬੀਤਣ ਵਾਲੇ ਆ, ਸਰਕਾਰ ਦੀ ਪੁਰ ਜਵਾਨੀ ਜਿਹੜੀ ਸਿਆਸਤ ਦੀ ਚੜ੍ਹੀ ਹੋਈ ਆ ਔਰ ਅੱਗੇ ਬੁਢੇਪਾ ਆਉਣ ਵਾਲਾ, ਪਰ ਇਸ ਸਰਕਾਰ ਨੇ ਵੀ ਅੱਜ ਤੱਕ ਕੁਝ ਨਹੀਂ ਸੋਚਿਆ। ਔਰ ਅਸੀਂ 3 ਮਹੀਨੇ ਵੇਟ ਕਰਕੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਵੱਡੇ ਪੱਧਰ ਤੇ ਅੱਜ ਜਿਹੜਾ ਵਾ ਇੱਥੇ ਧਰਨਾ ਦਿੱਤਾ ਵਾ ਹਰੀਕੇ, ਹੋਰ ਥਾਵਾਂ ਤੇ, ਅਲੱਗ-ਅਲੱਗ ਥਾਵਾਂ ਤੇ, 7 ਪੁਆਇੰਟਾਂ ਤੇ। ਅਗਰ ਜੇ 4 ਵਜੇ ਤੱਕ ਗੱਲ ਕੋਈ ਨਹੀਂ ਨਿਕਲ ਕੇ ਆਉਂਦੀ ਤੇ ਫਿਰ ਉਦੋਂ 4 ਵਜੇ ਨੂੰ ਜਥੇਬੰਦੀਆਂ ਨਾਲ ਕਨੈਕਟ ਕਰਕੇ ਅੱਗੇ ਕੀ ਡਿਸੀਜਨ ਲੈਣਾ ਵਾ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਜ਼ੋਨ ਵੱਲੋਂ ਜਿਹੜਾ ਇਹ ਜੱਥਾ ਲੈ ਕੇ ਤੁਸੀਂ ਪਹੁੰਚ ਰਹੇ ਧਰਨੇ ਦੇ ਵਿੱਚ ਜੀ?
ਧੰਨ ਧੰਨ ਬਾਬਾ ਹਰਨਾਮ ਸਿੰਘ ਜ਼ੋਨ ਪ੍ਰਧਾਨ ਸਰਦਾਰ ਦੀਦਾਰ ਸਿੰਘ ਲਾਖਣਾ। ਅੱਜ ਇਹ ਅਸੀਂ ਹਰੀਕੇ, ਜੋ ਕਿ ਕਿਸਾਨ ਅੱਧਿਓਂ ਜ਼ਿਆਦੇ ਤਕਰੀਬਨ ਪੰਜਾਬ ਜਿਹੜਾ ਏ ਉਹ ਪਾਣੀ ਦੇ ਵਿੱਚ ਡੁੱਬ ਰਿਹਾ ਜੀ, ਉਹਨਾਂ ਦੇ ਰੁੜ ਗਏ, ਡੰਗਰ ਰੁੜ ਗਏ, ਉਹਨਾਂ ਦਾ ਫਸਲਾਂ ਸਾਰੀਆਂ ਖਤਮ ਹੋ ਗਈਆਂ, ਜ਼ਮੀਨ ਜਿਹੜੀ ਆ ਉਹ ਬੰਜਰ ਹੋ ਗਈ। ਸਰਕਾਰ ਨੇ ਇੱਕ ਨਵਾਂ ਪੈਸਾ ਵੀ ਅਜੇ ਤੱਕ ਉਹਨਾਂ ਨੂੰ ਪੰਜਾਬ ਸਰਕਾਰ ਨੇ ਨਹੀਂ ਦਿੱਤਾ। ਫਿਰ ਸ਼ੁਰੂ ਤੋਂ ਲੈ ਕੇ ਅਜੇ ਤੱਕ ਜੋ ਨਰਮਿਆਂ ਨੂੰ ਚਿੱਟੀ ਸੁੰਡੀ ਪਈ ਸੀ, ਉਦੋਂ ਦੇ ਅਜੇ ਤੱਕ ਚੰਨੀ ਦੇ ਟਾਈਮ ਤੇ ਇਹਨਾਂ ਨੇ ਆਖਿਆ ਅਸੀਂ ਦਿਆਂਗੇ, ਉਹ ਵੀ ਅਜੇ ਤੱਕ ਕੋਈ ਮਾਮਲਾ ਇਹਨਾਂ ਨੇ ਕਿਸੇ ਬੰਨੋਂ ਕੋਈ ਅਜੇ ਤੱਕ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਇਸੇ ਕਰਕੇ 40 ਵੇਰਾਂ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਮੰਗ ਪੱਤਰ ਦੇ ਚੁੱਕੇ ਆ, ਅਜੇ ਤੱਕ ਇਹਨਾਂ ਨੇ ਕਿਸੇ ਨੇ ਅਸਰ ਨਹੀਂ ਕੀਤਾ, ਕਿਸੇ ਕਿਸਾਨ ਦੀ ਅਜੇ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ। ਰੇਤਾ ਦੇ ਢੇਰ ਲੱਗੇ ਪਏ ਨੇ, ਉਹ ਸਰਕਾਰ ਆਪਣੇ ਕਿਸਾਨ ਟਰਾਲੀਆਂ ਦੇ ਚੁਕਾਉਣ ਲੱਗੇ ਸੀ, ਇਹਨਾਂ ਨੇ ਉਹ ਵੀ ਰੋਕਤਾ, ਉੱਥੇ ਪੁਲਿਸ ਬਹਾਤੀ ਆ। ਅੱਜ ਅਸੀਂ ਸਾਰੇ ਜਿੰਨੇ ਵੀ ਹਾਈਵੇ ਰੋਡ ਨੇ ਸੱਤਾਂ ਥਾਵਾਂ ਤੇ ਪੂਰਾ ਪੰਜਾਬ ਅੱਜ ਬਿਲਕੁਲ 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਬਿਲਕੁਲ ਬੰਦ ਰਹਿਣਗੇ।
ਕੀ ਨਾਂ ਬਾਈ ਤੁਹਾਡਾ?
ਜਸਵੀਰ ਸਿੰਘ ਝਾਮਕਾ, ਸੂਬਾ ਮੀਤ ਪ੍ਰਧਾਨ bharti kisan union ਸਾਹਿਬ।
ਅੱਜ ਕਿਹੜੇ ਮਸਲੇ ਨੂੰ ਲੈ ਕੇ ਧਰਨਾ ਦਿੱਤਾ ਜੀ?
ਇਹ ਧਰਨ ਮਸਲਾ ਵੇਖੋ ਜੀ, ਸਭ ਤੋਂ ਵੱਡਾ ਮਸਲਾ ਸਾਡਾ ਇਹ ਆ ਕਿ ਸਾਡੇ ਤਰਾਸਦੀ ਪੰਜਾਬ ਦੇ ਆ, ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਝੂਠ ਦੇ ਬਨਾਮ ਤੇ ਆਉਂਦੀਆਂ। ਅੱਗੇ ਕੈਪਟਨ ਸਾਹਿਬ ਆਏ, ਉਹ ਝੂਠ ਬੋਲ ਕੇ 5 ਸਾਲ ਰਾਜ ਕਰ ਗਏ। ਹੁਣ ਇਹ ਕੈਪਟਨ ਮਹਾਰਾਜਾ ਮਾਨ ਸਾਹਿਬ ਆਏ ਆ, ਇਹ ਝੂਠ ਬੋਲ ਤੇ ਝੂਠ ਬੋਲੀ ਜਾਂਦੇ ਆ। ਨਾ ਇਹਨਾਂ ਨੇ ਖਰਾਬੇ ਦਾ ਕੋਈ ਮੁਆਵਜ਼ਾ ਦਿੱਤਾ, ਨਾ ਜਿਹੜੇ ਪਸ਼ੂ ਲੋਕਾਂ ਦੇ ਧਨ ਮਰ ਗਏ ਉਹਦਾ ਦਿੱਤਾ। ਸਾਨੂੰ 1.5 ਸਾਲ ਹੋ ਗਿਆ ਮਾਲਬਰੋ ਸ਼ਰਾਬ ਫੈਕਟਰੀ ਜੀਰੇ ਦੇ ਅੱਗੇ ਬੈਠਿਆਂ ਨੂੰ। ਉਹ 3 ਵਾਰੀ ਇਹਨੇ ਐਲਾਨ ਕਰ ਚੁੱਕਾ ਸ਼ਰਾਬ ਮਾਲਬਰੋ ਸ਼ਰਾਬ ਫੈਕਟਰੀ ਬੰਦ, ਹਾਲੇ ਤੱਕ ਉਹ ਇੱਕ ਵਾਰੀ ਨਹੀਂ ਬੰਦ ਹੋਈ। ਅਸੀਂ ਹੁਣ ਜਿਹੜਾ ਖਰਾਬਾ ਇਹਨਾਂ 6800 ਰੁਪਈਆ ਕਹਿੰਦੇ ਪਾਇਆ, ਕਿਸੇ ਦਾ 6800 ਰੁਪਈਆ ਸਾਡੇ ਇਲਾਕੇ 'ਚ ਤਾਂ ਕਿਸੇ ਦਾ ਆਇਆ ਨਹੀਂਗਾ। ਅਸੀਂ ਇਸ ਏਰੀਏ ਦੇ ਰਹਿਣ ਵਾਲੇ ਆ। ਮੈਂ ਸੂਬਾ ਮੀਤ ਪ੍ਰਧਾਨ ਜਸਵੀਰ ਸਿੰਘ ਝਾਮਕਾ, ਇਸ ਏਰੀਏ ਦਰਿਆ ਦੇ ਵਿੱਚ ਰਹਿਣ ਵਾਲੇ ਇਲਾਕੇ ਲਾਗੇ ਆ। ਸਾਡੀ ਦਰਿਆ ਦੇ ਵਿੱਚ ਜ਼ਮੀਨ ਆ। ਕਿਸੇ ਨੂੰ 6800 ਰੁਪਈਆ ਦਾ ਕੀ 68 ਪੈਸੇ ਤੱਕ ਵੀ ਨਹੀਂ ਆਏ। 6800 ਰੁਪਈਆ ਤੇ ਬਹੁਤ ਜ਼ਿਆਦੀ ਗੱਲ ਆ। ਝੂਠਾਂ ਦੀ ਸਰਕਾਰ ਆ, ਝੂਠ ਝੂਠ ਬੋਲ ਬੋਲ ਕੇ ਬਣਾਈ ਜਾਂਦੇ ਆ, ਲੋਕ ਗੁੰਮਰਾਹ ਕਰੀ ਜਾਂਦੇ ਆ। ਚਿੱਟੇ ਦਾ ਨਸ਼ਾ ਦਰਿਆ ਵਗੀ ਜਾਂਦਾ ਪਿੰਡ ਪਿੰਡ, ਹਰ ਰੋਜ਼ ਇੱਕ ਦੇ ਕਰਦੀ ਉੱਠਦੀ ਆ। ਬੱਚੇ ਬਾਪ ਦੇ ਮੋਢਿਆਂ ਤੇ ਜਾਂਦੇ ਆ, ਹਾਲੇ ਕਿ ਬੱਚਿਆਂ ਨੂੰ ਬਾਪ ਨੂੰ ਬੱਚਿਆਂ ਦੇ ਮੋਢਿਆਂ ਤੇ ਜਾਣਾ ਚਾਹੀਦਾ। ਉਲਟੀ ਗੰਗਾ ਵਹਿਣ ਡਈ ਆ, ਇੱਥੇ ਬੱਚੇ ਬਾਪ ਦੇ ਮੋਢਿਆਂ ਤੇ ਜਾ ਕੇ ਰੋਜ਼ ਸੰਸਕਾਰ ਹੁੰਦੇ, ਕੋਈ ਆਤਮ ਹੱਤਿਆ ਲੋਕੀ ਕਰਨ ਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਮੰਡ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਮੈਂ ਸੂਬਾ ਆਗੂ ਬੋਲਦਾ ਜੀ।
ਇਹ ਕਿਹੜੇ ਮਸਲੇ ਨੂੰ ਲੈ ਕੇ ਜਿਹੜਾ ਧਰਨਾ ਤੁਹਾਡੇ ਵੱਲ ਦਿੱਤਾ ਗਿਆ ਜੀ?
ਸਾਡਾ ਜੀ ਮਸਲਾ ਇਹ ਸੀ ਵੀ ਜਿੰਨਾ ਹੜ੍ਹ ਆਇਆ ਸਤਲੁਜ ਤੇ ਬਿਆਸ ਦੇ ਵਿੱਚ, ਹੋਰ ਵੀ ਪੰਜਾਬ ਦੇ ਏਰੀਏ ਦੇ ਵਿੱਚ ਕਈਆਂ ਥਾਵਾਂ ਤੇ ਸਾਡੇ ਕਿਸਾਨ ਮਜ਼ਦੂਰ ਡੁੱਬ ਗਏ ਆ। ਉਹਦੇ ਸਬੰਧ ਵਿੱਚ 6800 ਰੁਪਈਆ ਜਿਹੜਾ ਕੇਂਦਰ ਨੇ ਦਿੱਤਾ ਸੀ, ਉਹ ਨਾਮਨਜ਼ੂਰ ਕੀਤਾ ਵਾ ਸੀ ਕਿਸਾਨਾਂ ਨੇ। ਤੇ ਅੱਜ ਗੈਰ ਰਾਜਨੀਤਿਕ ਮੋਰਚੇ ਵੱਲੋਂ ਸਵੇਰ 10 ਤੋਂ 4 ਵਜੇ ਤੱਕ ਪੂਰੇ ਪੰਜਾਬ ਬੰਦ ਦਾ ਐਲਾਨ ਸੀ। ਉਹਦੇ ਸਬੰਧ 'ਚ ਅੱਜ ਅਸੀਂ ਜਿਹੜਾ ਹਰੀਕੇ ਹੈੱਡ ਵਰਕਸ ਆ ਬਗਾਲੀ ਵਾਲਾ ਪੁਲ, ਉਹ ਪੂਰੀ ਤਰ੍ਹਾਂ ਜਾਮ ਕਰਕੇ ਬੈਠੇ ਹੋਏ ਆ ਤੇ ਸਰਕਾਰ ਤੋਂ ਇਹ ਮੰਗ ਕਰਦੇ ਆ ਬਈ ਜਿਹੜਾ ਯੋਗ ਬਣਦਾ ਮੁਆਵਜ਼ਾ ਉਹ ਕੇਂਦਰ ਵਾਲਾ ਵੀ ਤੇ ਆਪਦੇ ਕੋਲੋਂ ਵੀ ਪਾ ਕੇ ਕਿਸਾਨਾਂ ਦੀ ਬਾਂਹ ਫੜੇ। ਪਰ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਬਈ ਕਿਸਾਨ ਵੀਰਾਂ ਘੱਤ ਕੇ ਜਿਹੜਾ ਰੋਡਾਂ ਤੇ ਜਾਂ ਜਿਵੇਂ ਵੀ ਜਥੇਬੰਦੀਆਂ ਹੁਕਮ ਦੇਣੀਆਂ ਹੋਣ ਤੇ ਤਾਂ ਇਹ ਕਹਾਣੀ ਜਿਹੜੀ ਆ ਬਣ ਸਕਦੀ ਆ। ਸਰਕਾਰ ਜਿਹੜੀ ਆ ਉਹ ਬਿਲਕੁਲ ਸੁੱਤੀ ਪਈ ਆ। ਇਸ ਵਾਸਤੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਇਹ ਬਜਟਾਂ ਬੜੀਆਂ ਹੋ ਗਈਆਂ ਨੇ, ਸਾਡੇ ਆਗੂਆਂ ਨੇ ਬੋਲ ਦਿੱਤਾ ਹੈ ਵੀ ਕੀ ਕੁਝ ਹੋਇਆ, ਪਰ ਚੜ੍ਹਦੀ ਕਲਾ ਨਾਲ ਲੋਕ ਆਉਣ ਤੇ ਇਹਦੀ ਬਾਂਹ ਮਰੋੜ ਸਕੀਏ। ਧੰਨਵਾਦ ਜੀ।
ਭਾਈ ਤੁਹਾਡਾ?
ਭਾਈ ਡਾਕਟਰ ਸਿਕੰਦਰਪਾਲ ਸਿੰਘ, ਜ਼ਿਲ੍ਹਾ ਪ੍ਰਧਾਨ tarntaran, BKU Khosa, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਦੀ ਕਾਲ ਤੇ। ਹਾਂਜੀ, ਇੱਥੇ ਪਹੁੰਚੇ ਆ ਵੀਰ ਜੀ, ਇੱਥੇ ਪਹੁੰਚੇ ਆ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਨੂੰ, ਜੋ ਉਹਦੇ ਵਿੱਚ ਮੌਤਾਂ ਵੀ ਹੋਈਆਂ, ਕਾਫੀ ਨੁਕਸਾਨ ਹੋਇਆ ਫਸਲਾਂ ਦਾ ਤੇ ਡੰਗਰ ਵੱਛੇ ਦਾ ਵੀ ਨੁਕਸਾਨ ਹੋਇਆ ਵਾ, ਫਸਲਾਂ ਤਬਾਹ ਹੋ ਗਈਆਂ।
ਅੱਜ ਕਿਹੜੇ ਮਸਲੇ ਨੂੰ ਲੈ ਕੇ ਆਏ ਜੀ ਜਿਹੜਾ ਧਰਨਾ ਦਿੱਤਾ?
ਉਹਦੇ ਤੇ ਭਗਵੰਤ ਮਾਨ ਸਰਕਾਰ ਨੂੰ ਤੇ ਮੋਦੀ ਦੀ ਸੁੱਤੀ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਧਰਨਾ ਦਿੱਤਾ ਵਾ। ਉਹਨਾਂ ਦਾ ਪਿੱਟ ਸਿਆਪਾ ਕਰ ਰਹੇ ਨੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ, ਕਿਉਂਕਿ ਉਹ ਆਪਣੇ ਵਾਅਦਿਆਂ ਤੋਂ ਭੱਜ ਰਹੇ ਆ। ਜਿਸ ਤਰ੍ਹਾਂ ਸੈਂਟਰ ਸਰਕਾਰ ਭੱਜ ਰਹੀ, ਇਸੇ ਤਰ੍ਹਾਂ ਇਹਦੀ ਬੀ ਟੀਮ ਆ, ਜਿਹੜੀ ਬੀ ਟੀਮ ਇਹਦੀ ਹੈਗੀ ਆ ਆਪਣੀ ਸਰਕਾਰ, ਕੇਜਰੀਵਾਲ ਜਿਹਨੂੰ ਸੁਪਰੀਮੋ ਕਹਿੰਦੇ ਆ, ਉਹ ਤੇ ਭਗਵੰਤ ਮਾਨ ਆ, ਆਪਣੀ ਬੀਜੇਪੀ ਦੀ ਬੀ ਟੀਮ ਆ, ਇਹ ਵੀ ਆਪਣੇ ਉਸੇ ਤਰ੍ਹਾਂ ਉਹਦੀ ਲਾਈਨ ਤੇ ਹੀ ਆਪਣੇ ਮੁੱਕਰਿਆਂ ਵਾਅਦਿਆਂ ਤੋਂ ਮੁੱਕਰ ਰਹੀ ਆ। ਉਹਨਾਂ ਨੂੰ ਚੇਤੇ ਕਰਾਉਣ ਲਈ, ਉਹਨਾਂ ਦੀ ਧੌਣ ਤੇ ਗੋਡਾ ਰੱਖਣ ਲਈ ਅਸੀਂ ਅੱਜ ਇਹ ਧਰਨਾ ਦੇ ਰਹੇ ਆ, ਚੱਕੇ ਜਾਮ ਕੀਤੇ ਆ। ਅੱਗੇ ਵੀ ਇਸੇ ਤਰ੍ਹਾਂ ਕਰਾਂਗੇ। ਸੰਯੁਕਤ ਮੋਰਚੇ ਦੀ ਕਾਲ ਤੇ ਜਦੋਂ ਵੀ ਕਹਿਣਗੇ, ਜਿੱਥੇ ਵੀ ਕਹਿਣਗੇ, ਵੱਡਾ ਵੱਡਾ ਸੰਘਰਸ਼ ਕਰਨ ਨੂੰ BKU Khosa ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।